وما نقموا منهم إلا أن يؤمنوا بالله العزيز الحميد. سمع الله لمن حمده. الله أكبر.
ਅੱਲਾਹ ਤਾਲਾ ਦਾ ਲੱਖ ਲੱਖ ਸ਼ੁਕਰ ਦਾ ਅਹਿਸਾਨ ਹੈ ਕਿ ਅਸੀਂ ਰਮਜ਼ਾਨੁਲ ਮੁਬਾਰਕ ਦੇ ਰੋਜ਼ੇ ਰੱਖ ਕੇ ਤੇ ਅੱਜ ਉਸ ਦੀ ਖੁਸ਼ੀ ਵਿੱਚ ਇਸੇ ਈਦਗਾਹ ਵਿੱਚ ਪਹੁੰਚ ਕੇ ਈਦ ਦੀ ਨਮਾਜ਼ ਪੜ੍ਹੀ ਔਰ ਦੁਆ ਕੀਤੀ ਅੱਲਾਹ ਤਾਲਾ ਦੇ ਦਰਬਾਰ ਵਿੱਚ ਕਿ ਅੱਲਾਹ ਤਾਲਾ ਸਾਡੇ ਮੁਲਕ ਹਿੰਦੁਸਤਾਨ ਵਿੱਚ, ਖਾਸ ਕਰ ਪੂਰੀ ਕੰਟਰੀ ਵਿੱਚ ਅਮਨ ਔਰ ਇਮਾਨ ਰੱਖੇ, ਤਾਂ ਕਿ ਹਰ ਇਨਸਾਨ ਜਿਹੜਾ ਹੈ ਅਮਨ ਔਰ ਇਮਾਨ ਦੀ ਜ਼ਿੰਦਗੀ ਜੋ ਹੈ ਗੁਜ਼ਾਰ ਸਕੇ। ਔਰ ਮੈਂ ਆਇੰਦਾ ਵੀ ਇਹੀ ਕਹੂੰਗਾ ਕਿ ਹਰ ਆਦਮੀ ਨੂੰ, ਚਾਹੇ ਉਹ ਘਰ ਵਿੱਚ ਹੈ, ਮਸਜਿਦ ਵਿੱਚ ਹੈ, ਮੰਦਰ ਵਿੱਚ ਹੈ, ਗੁਰਦੁਆਰੇ ਵਿੱਚ ਹੈ, ਰੱਬ ਨੂੰ ਯਾਦ ਕਰੋ ਕਿ ਜਿਹੜਾ ਆਪਸੀ ਲੜਾਈ ਝਗੜਾ ਹੈ, ਇਸ ਨੂੰ ਰੱਬ ਦੂਰ ਕਰੇ। ਅਸੀਂ ਆਪਸ ਵਿੱਚ ਇਤਫਾਕ ਔਰ ਇਤਿਹਾਦ ਦੇ ਨਾਲ ਜ਼ਿੰਦਗੀ ਜਿਹੜੀ ਹੈ ਗੁਜ਼ਾਰੀਏ।
ਕਿ ਰਮਜ਼ਾਨ ਦਾ ਜਿਹੜੇ ਰੋਜ਼ੇ ਰੱਖਣ ਤੋਂ ਬਾਅਦ ਈਦ ਦਾ ਦਿਹਾੜਾ ਬੜਾ ਖੁਸ਼ੀ ਨਾਲ ਈਦਗਾਹ ਕਪੂਰਥਲਾ ਵਿੱਚ ਮਨਾਇਆ ਗਿਆ। ਮੈਂ ਸਭ ਭਾਈਆਂ ਨੂੰ ਈਦ ਦੇ ਦਿਹਾੜੇ ਤੇ ਲੱਖ ਲੱਖ ਵਧਾਈ ਦਿੰਦਾ ਤੇ ਅੱਲਾ ਅੱਗੇ ਉਹ ਦੁਆ ਕਰਦਾ ਹੈ ਕਿ ਅੱਲਾ ਇਸ ਮੁਲਕ ਤੇ ਪੂਰੀ ਕਾਮਯਾਬੀ ਦੇਵੇ ਤੇ ਅਮਨ ਸ਼ਾਂਤੀ।
ਪੰਜਾਬ ਜਿਹੜਾ ਹੈ, ਖਾਸ ਕਰ ਸਾਰਾ ਦੇਸ਼ ਹੀ ਸਾਡਾ, ਇਹ ਗੁਰੂਆਂ ਪੀਰਾਂ ਦੀ, ਮਹਾਂਪੁਰਸ਼ਾਂ ਦੀ ਧਰਤੀ ਹੈ। ਖਾਸ ਕਰ ਗੁਰੂ ਨਾਨਕ ਦੇਵ ਮਹਾਰਾਜ ਜੀ, ਉਹਨਾਂ ਦਾ ਉਪਦੇਸ਼ ਹੈ, ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੇ ਗੁਸਈਆਂ, ਕੋਈ ਅਲਾਏ, ਕਾਰਨ ਕਰਨ ਕਰੀਮ ਕਿਰਪਾ ਧਾਰ ਰਹੀਮ। ਅਸੀਂ ਉਸ ਪਰਮਾਤਮਾ ਅੱਗੇ, ਪ੍ਰਭੂ ਅੱਗੇ ਅਰਦਾਸ ਕਰਦੇ ਹਾਂ ਇਸ ਈਦ ਉਲ ਫਿਤਰ ਦੇ ਮੌਕੇ ਤੇ ਕਿ ਪਰਮਾਤਮਾ ਸਾਰਿਆਂ ਨੂੰ ਸੁਮੱਤ ਬਖਸ਼ੇ। ਜਿਸ ਤਰ੍ਹਾਂ ਪਹਿਲਾਂ ਆਪਸ ਵਿੱਚ ਭਾਈਚਾਰਕ ਸਾਂਝ ਨਾਲ ਰਹਿੰਦੇ ਰਹੇ ਸੀ, ਕਿਉਂਕਿ ਸਮੇਂ ਨਾਲ ਬਹੁਤ ਸਾਰੀਆਂ ਭਾਈਚਾਰਿਆਂ ਦੇ ਵਿੱਚ ਕੜਤਣਾਂ ਆ ਰਹੀਆਂ ਨੇ, ਉਹਨਾਂ ਤੋਂ ਸਾਰੇ ਭਾਈਚਾਰੇ ਬਚਣ, ਆਪਸ ਵਿੱਚ ਭਾਈਚਾਰਕ ਸਾਂਝ ਬਣੀ ਰਵੇ, ਪਿਆਰ ਬਣਿਆ ਰਵੇ। ਇਸੇ ਤਰ੍ਹਾਂ ਹੀ ਰਲ ਮਿਲ ਕੇ ਸਾਰੇ ਦਿਨ ਜਿਹੜੇ ਹੈਗੇ ਆ ਖੁਸ਼ੀ ਦੇ, ਉਹ ਮਨਾਉਂਦੇ ਰਹਿਣ ਔਰ ਸਮੁੱਚੇ ਸੰਸਾਰ ਦੇ ਵਿੱਚ ਸੁੱਖ ਸ਼ਾਂਤੀ ਦੀ ਅਸੀਂ ਅਰਦਾਸ ਕਰਦੇ ਹਾਂ। ਪਰਮਾਤਮਾ ਮਿਹਰ ਕਰੇ ਸਾਰੇ ਜੀਵਾਂ ਤੇ, ਸਮੱਤ ਬਖਸ਼ੇ ਕਿ ਧਰਮ ਦੇ ਨਾਂ ਤੇ ਜਿਹੜੇ ਲੋਕ ਆਪਸ ਵਿੱਚ ਲੋਕਾਂ ਨੂੰ ਪਾੜ ਕੇ ਲੋਕਾਂ ਦਾ ਖੂਨ ਖਰਾਬਾ ਕਰਾ ਰਹੇ ਨੇ, ਉਹਨਾਂ ਨੂੰ ਵੀ ਪਰਮਾਤਮਾ ਜਿਹੜੇ ਸਮੱਤ ਬਖਸ਼ੇ ਤਾਂ ਕਿ ਇਸ ਧਰਤੀ ਤੇ ਇਸ ਲੋਕਾਈ ਜਿਹੜੀ ਹੈ ਇਹ ਸਾਰੀ ਸੁੱਖ ਸ਼ਾਂਤੀ ਨਾਲ ਰਹਿ ਸਕੇ।
ਤੋਂ ਪਹਿਲਾਂ ਤੇ ਅਸੀਂ ਅੱਜ ਇਸਲਾਮੀਆ ਮਾਡਲ ਸਕੂਲ ਕਪੂਰਥਲਾ ਵਿਖੇ ਆਏ ਹਾਂ। ਸਾਡੀ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਸਾਡੇ ਸਾਥੀ ਸਾਰੇ ਨਾਲ ਨੇ ਔਰ ਅਸੀਂ ਈਦ ਦੇ ਇਸ ਪਾਵਨ ਪਵਿੱਤਰ ਦਿਹਾੜੇ ਤੇ ਜਿੱਥੇ ਆਪਣੇ ਸਾਥੀਆਂ ਨੂੰ ਵਧਾਈ ਦੇਣ ਆਏ ਹਾਂ, ਉੱਥੇ ਅਸੀਂ ਦੁਆ ਕਰਦੇ ਹਾਂ, ਅਰਦਾਸ ਕਰਦੇ ਹਾਂ ਕਿ ਹੇ ਵਾਹਿਗੁਰੂ, ਇਹ ਵੱਖ-ਵੱਖ ਧਰਮਾਂ ਦੇ ਲੋਕ, ਵੱਖ-ਵੱਖ ਵਰਗਾਂ ਦੇ ਲੋਕ ਜਦੋਂ ਆਪੋ ਆਪਣੇ ਦਿਨ ਮਨਾਉਂਦੇ ਨੇ ਤੇ ਸਾਨੂੰ ਉਹਨਾਂ ਵਿੱਚ ਸ਼ਾਮਲ ਹੋਣ ਦਾ ਮੌਕਾ ਮਿਲਦਾ। ਇਹ ਜਿਹੜੀ ਵਿਧ ਬਣੀ ਹੈ, ਇਹ ਹਮੇਸ਼ਾ ਐਵੇਂ ਬਣੀ ਰਵੇ। ਅਸੀਂ ਇਹਨਾਂ ਦੀ ਭਾਈਚਾਰਕ ਸਾਂਝ ਜਿਹੜੀ ਹੈ ਉਹ ਵੱਧਦੀ ਰਵੇ। ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਹਰ ਖੇਤਰ ਵਿੱਚ ਇਹਨਾਂ ਦੇ ਕੰਮ ਆ ਸਕੀਏ ਔਰ ਜਿੱਥੇ ਸਾਡੀਆਂ ਸ਼ੁਭ ਇੱਛਾਵਾਂ ਨੇ ਇਹਨਾਂ ਨੂੰ, ਉੱਥੇ ਅਸੀਂ ਹੋਰ ਸੱਚੇ ਪਾਤਸ਼ਾਹ ਕੋਲੋਂ ਦੁਆ ਵੀ ਕਰਦੇ ਹਾਂ, ਅਰਦਾਸ ਵੀ ਕਰਦੇ ਹਾਂ ਕਿ ਸਾਡੇ ਸਾਰੇ ਵਰਗਾਂ ਨੂੰ, ਸਾਰੇ ਧਰਮਾਂ ਨੂੰ ਆਪਸ ਵਿੱਚ ਸਦਭਾਵਨਾ ਨਾਲ ਰਹਿਣ ਦਾ ਸੁਭਾਗ ਬਖਸ਼ਿਆ ਜਾਵੇ ਔਰ ਜਿਹੜੀ ਉੱਨੀ ਇੱਕੀ ਸਾਡੇ ਵਿੱਚ ਕੋਈ ਕਮੀ ਹੈ, ਉਹ ਸਾਡੀਆਂ ਕਮੀਆਂ ਸੱਚੇ ਪਾਤਸ਼ਾਹ ਜੀ ਦੂਰ ਕਰੋ। ਮੈਂ ਕੰਵਰ ਇਕਬਾਲ ਸਿੰਘ, ਆਮ ਆਦਮੀ ਪਾਰਟੀ ਜ਼ਿਲ੍ਹਾ ਪ੍ਰਧਾਨ ਵਪਾਰ ਮੰਡਲ ਕਪੂਰਥਲਾ ਔਰ science and technology department Punjab ਦੀ ਜਿਹੜੀ ਸੇਵਾ ਸਰਕਾਰ ਨੇ ਲਾਈ ਹੈ, ਉਹਦੇ ਤਹਿਤ ਮੈਂ ਤੁਹਾਡੇ ਕੋਲ ਹਾਜ਼ਰ ਹਾਂ। ਮੇਰੇ ਨਾਲ ਮੇਰੇ ਸਾਥੀ ਪ੍ਰਵਿੰਦਰ ਸਿੰਘ ਢੋਟ ਸੀਨੀਅਰ ਆਗੂ ਨੇ, ਆਰਕੀਟੈਕਟ ਨੇ, ਦੁਆਬਾ ਜ਼ੋਨ ਦੇ ਸੈਕਟਰੀ ਨੇ, ਡੀਐਸਪੀ ਕਰਨੈਲ ਸਿੰਘ ਜੀ ਜੋ ਕਿ ਰਿਟਾਇਰਡ ਡੀਐਸਪੀ ਨੇ ਔਰ ਇਸ ਵੇਲੇ ਸਰਕਾਰ ਨੇ ਇਹਨਾਂ ਦੀ ਜ਼ਿੰਮੇਵਾਰੀ ਜ਼ਿਲ੍ਹਾ ਪ੍ਰਧਾਨ ਟਰਾਂਸਪੋਰਟ ਵਿੰਗ ਕਪੂਰਥਲਾ ਦੀ ਲਾਈ ਹੈ ਤੇ ਮੇਰੇ ਨਾਲ ਜਗਦੇਵ ਥਾਪਰ ਜੀ ਨੇ, ਸਾਡੀ ਆਮ ਆਦਮੀ ਪਾਰਟੀ ਦੇ ਹੋਰ ਵੀ ਸਾਥੀ ਨੇ। ਮੈਂ ਸਾਰਿਆਂ ਵੱਲੋਂ ਵਧਾਈ ਪੇਸ਼ ਕਰਦਾ ਔਰ ਆਪ ਸਭ ਦਾ ਧੰਨਵਾਦ ਕਰਦਾ।
ਸਭ ਤੋਂ ਪਹਿਲਾਂ ਮੁਸਲਿਮ ਭਾਈਚਾਰੇ ਨੂੰ ਇਸ ਪਵਿੱਤਰ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਇਹ ਮੁਬਾਰਕਾਂ ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਵੱਲੋਂ ਅਤੇ ਸਾਡੇ ਕਪੂਰਥਲਾ ਦੇ ਮੇਰੇ ਸਤਿਕਾਰਯੋਗ ਵੀਰ ਹਲਕਾ ਇੰਚਾਰਜ ਸਰਦਾਰ ਹਰਕ੍ਰਿਸ਼ਨ ਸਿੰਘ ਵਾਲੀਆ ਜੀ ਵੱਲੋਂ ਪੇਸ਼ ਕਰਦਾ ਹਾਂ। ਅੱਜ ਅਸੀਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਇੱਥੇ ਈਦਗਾਹ ਤੇ ਮੁਸਲਿਮ ਭਾਈਚਾਰੇ ਨੂੰ ਈਦ ਦੀ ਮੁਬਾਰਕਬਾਦ ਦੇਣ ਲਈ ਆਏ ਹਾਂ ਅਤੇ ਗੁਰੂ ਮਹਾਰਾਜ ਕੋਲ ਅਰਦਾਸ ਕਰਦੇ ਹਾਂ ਕਿ ਇਹ ਜਿਹੜੇ ਦਿਹਾੜੇ ਮਨਾਉਂਦੇ ਹਾਂ ਅਸੀਂ, ਹਰ ਧਰਮ ਦੇ ਜੋ ਵੀ ਦਿਹਾੜੇ ਮਨਾਏ ਜਾਂਦੇ ਆ, ਇਹ ਸਾਡੀ ਇੱਕ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਦੇ ਆ, ਸਾਨੂੰ ਇੱਕ ਦੂਜੇ ਨਾਲ ਨੇੜਤਾ ਦਿੰਦੇ ਆ। ਤੇ ਜਿਸ ਵੀ ਧਰਮ ਦੇ ਵਿੱਚ ਬੈਠ ਕੇ ਕੋਈ ਵੀ ਧਰਮ ਆਪਣੇ ਧਾਰਮਿਕ ਦਿਨ ਮਨਾਉਂਦਾ, ਉਸ ਧਰਮ ਦੀ ਪਰਪੱਕਤਾ ਜ਼ਾਹਰ ਕਰਦਾ ਆ, ਉਸ ਧਰਮ ਦੀ ਆਉਣ ਵਾਲੀ ਪਨੀਰੀ ਨੂੰ ਉਸ ਧਰਮ ਬਾਰੇ ਜਾਗਰੂਕ ਕਰਦਾ ਆ। ਇੰਨੀ ਹੀ ਗੱਲ ਬੋਲਦਾ, ਇੱਕ ਵਾਰੀ ਫੇਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਪਾਰਟੀ ਪ੍ਰਧਾਨ ਸਾਹਿਬ ਸ਼੍ਰੀ ਸੁਖਬੀਰ ਸਿੰਘ ਜੀ ਬਾਦਲ ਜੀ ਅਤੇ ਸਾਡੇ ਹਲਕਾ ਇੰਚਾਰਜ ਸਾਹਿਬ ਹਰਕ੍ਰਿਸ਼ਨ ਸਿੰਘ ਵਾਲੀਆ ਜੀ ਵੱਲੋਂ ਮੁਸਲਿਮ ਭਾਈਚਾਰੇ ਨੂੰ ਬਹੁਤ ਬਹੁਤ ਮੁਬਾਰਕਬਾਦ।